ਪੋਖ ਤੁਖਾਰ ਨਾ ਵਿਆਪਈ, ਕੰਠ ਮਿਲਿਆ ਹਰਿ ਨਾਹ। ਮਨ ਬੇਧਿਆ ਚਰਨਾਰ ਬਿੰਦ, ਦਰਸ਼ਨ ਲਗੜਾ ਸਾਹ। ਓਟ ਗੋਬਿੰਦ ਗੋਪਾਲ ਰਾਏ, ਸੇਵਾ ਸੁਆਮੀ ਲਾਹੋ। ਵਿਖਿਆ ਪੋਹਿ ਨ ਸਕਈ, ਮਿਲ ਸਾਧੂ ਗੁਣ ਗਾਹੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਸਤਿਗੁਰੂ ਗਰੀਬ ਨਿਵਾਜ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ, ਅੰਗ ਇੱਕ ਸੌ ਪੈਂਤੀ, ਪੰਜਵੇਂ ਸਤਿਗੁਰੂ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਜੀਆਂ ਦੀ ਬਾਣੀ ਰਾਗ ਮਾਝ ਦੇ ਵਿੱਚ ਬਾਣੀ ਦਾ ਨਾਮ ਬਾਰਾਂ ਮਾਹਾ। ਪਾਤਸ਼ਾਹ ਪੋਹ ਮਹੀਨੇ ਦੇ ਪਰਥਾਏ ਫੁਰਮਾਨ ਕਰਦੇ ਹਨ, ਕਹਿੰਦੇ ਪੋਖ ਤੁਖਾਰ ਨਾ ਵਿਆਪਈ, ਕੰਠ ਮਿਲਿਆ ਹਰਿ ਨਾਹ। ਪੋਖ ਤੁਖਾਰ ਨਾ ਵਿਆਪਈ ਅਰਥਾਤ ਕਿ ਪੋਖੇ ਭਾਵ ਪੋਹ ਦੇ ਮਹੀਨੇ ਸਰਦ ਰੁੱਤ ਹੋਣ ਦੇ ਬਾਵਜੂਦ ਵੀ ਉਹਨਾਂ ਜੀਵ ਰੂਪੀ ਇਸਤਰੀਆਂ ਨੂੰ ਤੁਖਾਰ ਭਾਵ ਪਾਲਾ ਕੱਕਰ, ਠੰਡ ਜਾਂ ਸੀਤ ਆਦਿ ਵਿਆਪਦਾ ਅਥਵਾ ਅਸਰਅੰਦਾਜ਼ ਨਹੀਂ ਹੁੰਦਾ। ਜਿਨ੍ਹਾਂ ਜੀਵ ਰੂਪੀ ਇਸਤਰੀਆਂ ਦੇ ਪਾਤਸ਼ਾਹ ਕਹਿੰਦੇ ਕੰਠ ਮਿਲਿਆ ਹਰਿ ਨਾਹ, ਅਰਥਾਤ ਕਿ ਜਿਨ੍ਹਾਂ ਦਾ ਨਾਹ ਭਾਵ ਪਤੀ ਪਰਮੇਸ਼ਰ ਅਕਾਲ ਪੁਰਖ ਵਾਹਿਗੁਰੂ ਜਿਨ੍ਹਾਂ ਦੇ ਕੰਠ ਅਥਵਾ ਗਲ ਲਾ ਕੇ ਮਿਲਿਆ, ਭਾਵ ਕਿ ਉਹਨਾਂ ਗੁਰਮੁਖ ਰੂਪੀ ਸੁਹਾਗਣਾਂ ਨੂੰ ਦੁੱਖਾਂ ਦਾ ਕੱਕਰ ਕਦੇ ਵੀ ਠਾਰਦਾ ਨਹੀਂ, ਪਾਪਾਂ ਦਾ ਪਾਲਾ ਕਦੇ ਵੀ ਦੁਖੀ ਨਹੀਂ ਕਰਦਾ। ਜਿਨ੍ਹਾਂ ਦਾ ਪਤੀ ਪਰਮੇਸ਼ਰ ਵਾਹਿਗੁਰੂ ਜਿਨ੍ਹਾਂ ਦੇ ਹਿਰਦੇ ਰੂਪੀ ਗਲ ਦੇ ਨਾਲ ਲੱਗ ਕੇ ਮਿਲਿਆ ਹੈ ਅਤੇ ਜਿਨ੍ਹਾਂ ਸੁਹਾਗਣਾਂ ਦਾ ਮਹਾਰਾਜ ਕਹਿੰਦੇ ਮਨ ਬੇਧਿਆ ਚਰਨਾਰ ਬਿੰਦ, ਦਰਸ਼ਨ ਲੱਗੜਾ ਸਾਹੋ। ਮਨ ਬੇਧਿਆ ਚਰਨਾਰ ਬਿੰਦ ਅਰਥਾਤ ਕਿ ਜਿਨ੍ਹਾਂ ਜੀਵ ਰੂਪੀ ਇਸਤਰੀਆਂ ਦਾ ਮਨ ਪਤੀ ਪਰਮੇਸ਼ਰ ਵਾਹਿਗੁਰੂ ਜੀ ਦੇ ਚਰਨਾਰ ਬਿੰਦ ਅਰਥਾਤ ਚਰਨ ਅਰਬਿੰਦ ਭਾਵ ਚਰਨ ਕਮਲਾਂ ਦੇ ਨਾਲ, ਕਮਲ ਦੇ ਫੁੱਲਾਂ ਵਰਗੇ ਚਰਨਾਂ ਦੇ ਨਾਲ ਬੇਧਿਆ ਭਾਵ ਵਿੰਨਿਆ ਗਿਆ ਅਤੇ ਦਰਸ਼ਨ ਲੱਗੜਾ ਸਾਹ ਅਰਥਾਤ ਕਿ ਜਿਨ੍ਹਾਂ ਵੀ ਜੀਵ ਰੂਪੀ ਇਸਤਰੀਆਂ ਦਾ ਸਾਹ ਆਪਣੇ ਪਤੀ ਪਰਮੇਸ਼ਰ ਵਾਹਿਗੁਰੂ ਜੀ ਦੇ ਦਰਸ਼ਨਾਂ 'ਚ ਲੱਗਾ ਹੋਇਆ ਅਥਵਾ ਪ੍ਰਾਣ ਉਸ ਦੇ ਦਰਸ਼ਨਾਂ 'ਚ ਅਟਕੇ ਹੋਏ ਹਨ ਅਤੇ ਉਹਨਾਂ ਜੀਵ ਰੂਪੀ ਇਸਤਰੀਆਂ ਨੂੰ ਮਹਾਰਾਜ ਕਹਿੰਦੇ ਓਟ ਗੋਬਿੰਦ ਗੋਪਾਲ ਰਾਏ, ਸੇਵਾ ਸੁਆਮੀ ਲਾਹ। ਓਟ ਗੋਬਿੰਦ ਗੋਪਾਲ ਰਾਏ ਅਰਥਾਤ ਕਿ ਉਹਨਾਂ ਜੀਵ ਰੂਪੀ ਇਸਤਰੀਆਂ ਨੂੰ ਓਟ ਆਸਰਾ ਤਾਂ ਕੇਵਲ ਗੋਬਿੰਦ ਗੋਪਾਲ ਰਾਏ ਅਰਥਾਤ ਸ੍ਰਿਸ਼ਟੀ ਦੇ ਰਾਜਾ ਜਾਂ ਸ੍ਰਿਸ਼ਟੀ ਨੂੰ ਪਾਲਣ ਵਾਲੇ ਅਕਾਲ ਪੁਰਖ ਵਾਹਿਗੁਰੂ ਜੀ ਦੀ ਹੀ ਹੈ। ਅਤੇ ਸੇਵਾ ਸੁਆਮੀ ਲਾਹ ਅਰਥਾਤ ਕਿ ਉਹ ਜੀਵ ਰੂਪੀ ਇਸਤਰੀਆਂ ਕੇਵਲ ਸੁਆਮੀ ਦੀ ਸੇਵਾ ਵਾਲਾ ਲਾਹਾ ਹੀ ਖੜਦੀਆਂ ਨੇ। ਅਤੇ ਸਾਧ ਸੰਗਤ ਦੇ ਸਦਕਾ ਮਹਾਰਾਜ ਕਹਿੰਦੇ ਵਿਖਿਆ ਪੋਹਿ ਨ ਸਕਈ, ਮਿਲ ਸਾਧੂ ਗੁਣ ਗਾਹੋ।
ਮਿਲ ਸਾਧੂ ਗੁਣ ਗਾਹੋ, ਅਰਥਾਤ ਕਿ ਜਿਹੜੀਆਂ ਵੀ ਜੀਵ ਰੂਪੀ ਇਸਤਰੀਆਂ ਅਥਵਾ ਗੁਰਮੁਖ ਗੁਰੂ ਪਿਆਰੇ ਸਾਧੂਆਂ ਨੂੰ ਮਿਲ ਕੇ ਹਰੀ ਦੇ ਗੁਣਾਂ ਨੂੰ ਗਾਉਣਾ ਕਰਦੇ ਹਨ, ਉਹਨਾਂ ਨੂੰ ਮਹਾਰਾਜ ਕਹਿੰਦੇ ਵਿਖਿਆ ਪੋਹ ਨਾ ਸਕਈ, ਅਰਥਾਤ ਕਿ ਉਹਨਾਂ ਗੁਰਮੁਖਾਂ ਗੁਰੂ ਪਿਆਰਿਆਂ ਨੂੰ ਜੀਵ ਰੂਪੀ ਇਸਤਰੀਆਂ ਨੂੰ ਵਿਖਿਆ ਅਰਥਾਤ ਜ਼ਹਿਰੀਲੀ ਮਾਇਆ ਪੋਹ ਨਹੀਂ ਸਕਦੀ, ਭਾਵ ਦੁੱਖ ਨਹੀਂ ਦੇ ਸਕਦੀ, ਅਸਰਅੰਦਾਜ਼ ਨਹੀਂ ਹੋ ਸਕਦੀ। ਅਤੇ ਅਜੀਵ ਰੂਪੀ ਇਸਤਰੀਆਂ ਮਹਾਰਾਜ ਕਹਿੰਦੇ ਜਹ ਤੈ ਉਪਜੀ ਤਹ ਮਿਲੀ ਸੱਚੀ ਪ੍ਰੀਤ ਸਮਾਹੋ। ਜਹ ਤੇ ਉਪਜੀ ਤਹ ਮਿਲੀ, ਅਰਥਾਤ ਕਿ ਉਹ ਜੀਵ ਰੂਪੀ ਇਸਤਰੀ ਜਿਸ ਪਰਮੇਸ਼ਰ ਤੋਂ ਉਪਜੀ ਅਰਥਾਤ ਉਤਪੰਨ ਹੋਈ ਸੀ, ਫਿਰ ਉਸੇ ਪਰਮੇਸ਼ਰ ਦੇ ਵਿੱਚ ਹੀ ਮਿਲ ਗਈ ਅਥਵਾ ਲੀਨ ਹੋ ਗਈ। ਅਤੇ ਉਸ ਦੀ ਸਮਾਈ ਵੀ ਮਹਾਰਾਜ ਕਹਿੰਦੇ ਸੱਚੀ ਪ੍ਰੀਤ ਸਮਾਹੋ, ਅਰਥਾਤ ਕਿ ਉਸ ਜੀਵ ਰੂਪੀ ਇਸਤਰੀ ਦੀ ਸਮਾਈ ਪਤੀ ਪਰਮੇਸ਼ਰ ਵਾਹਿਗੁਰੂ ਜੀ ਦੀ ਸੱਚੀ ਪ੍ਰੀਤ ਸਦਕਾ ਹੀ ਹੋਈ ਹੈ। ਮਹਾਰਾਜ ਕਹਿੰਦੇ ਕਰ ਗਹਿ ਲੀਨੀ ਪਾਰ ਹਮ ਬਹੁੜ ਨ ਵਿਛੜਿਆ ਹੋ। ਕਰ ਗਹਿ ਲੀਨੀ ਪਾਰ ਬ੍ਰਹਮ, ਅਰਥਾਤ ਕਿ ਉਸ ਪਾਰ ਬ੍ਰਹਮ ਪਰਮੇਸ਼ਰ ਨੇ ਉਸ ਜੀਵ ਰੂਪੀ ਇਸਤਰੀ ਨੂੰ ਕਰ ਗਹਿ ਲੀਨੀ ਅਰਥਾਤ ਕਿ ਹੱਥ ਤੋਂ ਫੜਨਾ ਕੀਤਾ, ਭਾਵ ਕਿ ਜਿਹੜੀ ਵੀ ਜੀਵ ਰੂਪੀ ਇਸਤਰੀ ਦੀ ਉਸ ਪਤੀ ਪਰਮੇਸ਼ਰ ਵਾਹਿਗੁਰੂ ਜੀ ਨੇ ਬਾਂਹ ਫੜਨੀ ਕੀਤੀ ਹੈ, ਉਹ ਮਹਾਰਾਜ ਕਹਿੰਦੇ ਬਹੁੜ ਨਾ ਵਿਛੜਿਆ ਹੋ, ਅਰਥਾਤ ਕਿ ਉਹ ਦੁਬਾਰਾ ਉਸ ਤੋਂ ਵਿਛੜਦੀ ਨਹੀਂ। ਜਿਵੇਂ ਪਾਤਸ਼ਾਹ ਕਹਿੰਦੇ ਨਾ, ਸੁਨੰਦਾ ਕੈਸੇ ਮਾਰਗ ਪਾਵੇ ਕਰ ਗਏ ਲਿਹੋੜ ਨਿਭਾਵੈ। ਅੰਨੇ ਆ ਮਹਾਰਾਜ ਸੁਣ ਸੁਣਾ ਕੇ ਰਾਹੇ ਨਹੀਂ ਪੈ ਸਕਦੇ, ਬਾਂਹ ਫੜ ਲੋਗੇ ਤੋੜ ਤੇ ਨਿਭ ਜੇਗੀ ਪ੍ਰੀਤ। ਸੋ ਜਿਹਦੀ ਬਾਂਹ ਫੜ ਲੈਣ ਪਾਤਸ਼ਾਹ, ਉਹ ਦੁਬਾਰਾ ਵਿਛੜਦੀ ਨਹੀਂ। ਮਹਾਰਾਜ ਕਹਿੰਦੇ ਕਹਿੰਦੇ ਬਾਰ ਜਾਓ ਲੱਖ ਬੇਰੀਆ ਹਰ ਸੱਜਣ ਅਗਮ ਅਗਾਹ। ਹਰ ਸੱਜਣ ਅਗਮ ਅਗਾਹ, ਅਰਥਾਤ ਕਿ ਅਗਮ ਅਰਥਾਤ ਮਨ ਬੁੱਧੀ ਕਰਕੇ ਅਪਹੁੰਚ, ਅਤੇ ਅਗਾਹ ਅਰਥਾਤ ਅਥਾਹ ਜਾਂ ਡੂੰਘੇ ਹਰੀ ਸੱਜਣ ਜੀ, ਗਹਿਰ ਗੰਭੀਰ ਮਹਾਰਾਜ ਜੀ। ਬਾਰ ਜਾਓ ਲੱਖ ਬੇਰੀਆਂ, ਅਰਥਾਤ ਕਿ ਮੈਂ ਜੀਵ ਰੂਪੀ ਇਸਤਰੀ ਤੁਹਾਥੋਂ ਲੱਖਾਂ ਵਾਰੀ ਵਾਰਨੇ ਜਾਂਦੀਆਂ, ਬਲਿਹਾਰੇ ਸਦਕੇ ਕੁਰਬਾਨ ਜਾਂਦੀ ਹਾਂ। ਮਹਾਰਾਜ ਕਹਿੰਦੇ ਸਰਮ ਪਈ ਨਾਰਾਇਣ ਨਾਨਕ ਦਰ ਪਈ ਆਹੋ, ਪੋਖ ਸੁਹੰਦਾ ਸਰਬ ਸੁਖ ਜਿਸ ਬਖਸ਼ੇ ਵੇ ਪਰਵਾਹੋ। ਸਰਮ ਪਈ ਨਾਰਾਇਣ ਨਾਨਕ ਦਰ ਪਈ ਆਹੋ, ਅਰਥਾਤ ਕਿ ਪੰਜਵੇਂ ਨਾਨਕ ਧੰਨ ਗੁਰੂ ਅਰਜਨ ਦੇਵ ਮਹਾਰਾਜ ਕਿਰਪਾ ਕਰਦੇ ਹਨ ਕਿ ਉਸ ਨਾਰਾਇਣ ਅਰਥਾਤ ਰੱਖਿਅਕ ਪਰਮੇਸ਼ਰ ਨੂੰ ਆਪਣੇ ਦਰ ਤੇ ਪਈਆਂ ਅਰਥਾਤ ਡਿੱਗੀਆਂ ਹੋਈਆਂ ਜੀਵ ਰੂਪੀ ਇਸਤਰੀਆਂ ਦੀ ਆਪ ਹੀ ਸ਼ਰਮ ਪਈ ਹੈ, ਅਰਥਾਤ ਲੱਜਿਆ ਪਾਲਣੀ ਪਈ ਹੈ, ਭਾਵ ਉਹਨਾਂ ਦੇ ਔਗਣਾਂ ਨੂੰ ਨਜ਼ਰਅੰਦਾਜ਼ ਕਰਕੇ ਬਖਸ਼ਣਾ ਪਿਆ ਪਾਤਸ਼ਾਹ ਜੀ ਨੂੰ ਆਪ ਹੀ। ਸੋ ਮਹਾਰਾਜ ਕਹਿੰਦੇ ਪੋਖ ਸੁਹੰਦਾ ਸਰਬ ਸੁਖ ਜਿਸ ਬਖਸ਼ੇ ਵੇ ਪਰਵਾਹੋ।
ਪੋਖਿ ਸੁਹੰਦਾ ਸਰਬ ਸੁਖ। ਪੋਖਿ ਸੁਹੰਦਾ ਅਰਥਾਤ ਕਿ ਪੋਹ ਦਾ ਮਹੀਨਾ ਉਹਨਾਂ ਜੀਵ ਰੂਪੀ ਇਸਤਰੀਆਂ ਦੇ ਲਈ ਬਹੁਤ ਸੋਹਣਾ ਅਤੇ ਸਰਬ ਸੁਖ ਅਰਥਾਤ ਕਿ ਉਸ ਨੂੰ ਸਾਰੇ ਸੁੱਖ ਹੀ ਨਸੀਬ ਹੁੰਦੇ ਹਨ। ਕਿਹਨਾਂ ਨੂੰ? ਜਿਸ ਬਖਸ਼ੇ ਬੇਪਰਵਾਹ, ਖੱਖੇ ਦੇ ਨਾਲ ਸੱਸਾ ਹੈ, ਇਹਨੂੰ ਬਖਸ਼ੇ ਨੂੰ ਕਹਿਣਾ। ਬਖਸ਼ੇ ਬੇਪਰਵਾਹ ਅਰਥਾਤ ਕਿ ਜਿਸ ਜੀਵ ਰੂਪੀ ਇਸਤਰੀ ਨੂੰ ਬੇਪਰਵਾਹ ਪਰਮੇਸ਼ਰ ਜੀ ਬਖਸ਼ ਲੈਂਦੇ ਹਨ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।